ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਹੀਰਾ ਸਿੰਘ ਦਰਦ ਜੀ ਬਾਰੇ। ਜਨਮ ਤੀਹ ਸਤੰਬਰ ਅਠਾਰਾਂ ਸੌ ਉਣਾਨਵੇਂ ਜਾਂ ਅਠਾਰਾਂ ਸੌ ਨੱਬੇ ਨੂੰ ਪਿੰਡ ਘਗਰੋਟ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਿੱਚ ਹੋਇਆ। ਮਾਤਾ ਪਿਤਾ: ਪਿਤਾ ਦਾ ਨਾਂ ਭਾਈ ਹਰੀ ਸਿੰਘ ਨਿਰੰਕਾਰੀ ਅਤੇ ਮਾਤਾ ਦਾ ਨਾਂ ਕਰਤਾਰ ਕੌਰ ਸੀ। ਧਰਮ: ਉਹਨਾਂ ਦੇ ਪਿਤਾ ਬ੍ਰਾਹਮਣ ਪਰਿਵਾਰ ਦੇ ਸਨ, ਪਰ ਰਾਵਲਪਿੰਡੀ ਆ ਕੇ ਉਹਨਾਂ ਨੇ ਸਿੱਖ ਧਰਮ ਨੂੰ ਅਪਣਾ ਲਿਆ ਸੀ। ਸਿੱਖਿਆ ਤੇ ਨੌਕਰੀ: ਹੀਰਾ ਸਿੰਘ ਰਾਵਲਪਿੰਡੀ ਵਿੱਚ ਈਸਾਈ ਮਿਸ਼ਨ ਸਕੂਲ ਵਿੱਚ ਪੜ੍ਹਨ ਲੱਗੇ ਅਤੇ ਉੱਨੀ ਸੌ ਸੱਤ ਵਿੱਚ ਉਹ ਮਕਾਮੀ ਨਗਰ ਕਮੇਟੀ ਵਿੱਚ ਇੱਕ ਚੁੰਗੀ ਕਲਰਕ ਨਿਯੁਕਤ ਹੋ ਗਏ, ਪਰ ਇਹ ਨੌਕਰੀ ਜਲਦੀ ਛੱਡ ਦਿੱਤੀ ਅਤੇ ਲਾਇਲਪੁਰ ਜ਼ਿਲ੍ਹੇ ਵਿੱਚ ਚੱਕ ਨੰਬਰ ਤਿਹੱਤਰ ਜੇਵੀ ਵਿਖੇ ਸਿੰਘ ਸਭਾ ਸਕੂਲ ਵਿੱਚ ਅਧਿਆਪਕ ਲੱਗ ਗਏ। ਸਕੂਲ ਵਿੱਚ ਕੰਮ ਕਰਦੇ ਹੋਏ ਪੰਜਾਬ ਯੂਨੀਵਰਸਿਟੀ ਲਾਹੌਰ ਵੱਲੋਂ ਪੰਜਾਬੀ ਵਿੱਚ ਗਿਆਨੀ ਦੀ ਪ੍ਰੀਖਿਆ ਪਾਸ ਕਰ ਲਈ ਅਤੇ ਸਵੈ ਅਧਿਐਨ ਦੇ ਬਿਖੜੇ ਮਾਰਗ ਦੇ ਰਾਹੀਂ ਰਾਹੀ ਬਣ ਗਏ। ਇਸ ਅਰਸੇ ਦੌਰਾਨ ਉਹਨਾਂ ਨੇ ਦੋ ਸੰਗ੍ਰਹਿ ਉਪਕਾਰਾਂ ਦੀ ਵੰਨਗੀ ਅਤੇ ਸਿੱਖ ਬੱਚਿਓ ਜਾਗੋ ਕਾਵਿ ਸੰਗ੍ਰਹਿ ਉੱਨੀ ਸੌ ਬਾਰਾਂ ਅਤੇ ਉੱਨੀ ਸੌ ਤੇਰਾਂ ਵਿੱਚ ਪ੍ਰਕਾਸ਼ਿਤ ਕੀਤੇ, ਜਿਨ੍ਹਾਂ ਵਿੱਚ ਸਿੱਖ ਇਤਿਹਾਸਿਕ ਘਟਨਾਵਾਂ ਬਾਰੇ ਕਵਿਤਾਵਾਂ ਲਿਖੀਆਂ। ਹੀਰਾ ਸਿੰਘ ਦਰਦ ਨੇ ਅੰਗਰੇਜ਼ਾਂ ਦੁਆਰਾ ਢਾਹ ਦਿੱਤੀ ਗਈ ਗੁਰਦੁਆਰਾ ਰਕਾਬਗੰਜ ਦੀ ਦੀਵਾਰ ਦੀ ਬਹਾਲੀ ਲਈ ਅੰਦੋਲਨ ਵਿੱਚ ਭਾਗ ਲਿਆ। ਹੀਰਾ ਸਿੰਘ ਦਰਦ ਨੇ ਕੋਲਕਾਤਾ ਵਿੱਚ ਹੁਗਲੀ ਦੇ ਬਜਬਜ ਘਾਟ 'ਤੇ ਬਰਤਾਨਵੀ ਗੋਲੀਆਂ ਨਾਲ ਸ਼ਹੀਦ ਕਰ ਦਿੱਤੇ ਗਏ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਲਈ ਉੱਨੀ ਸੌ ਪੰਦਰਾਂ ਵਿੱਚ ਆਪਣੇ ਸਕੂਲ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਪ੍ਰਬੰਧ ਕੀਤਾ ਤੇ ਅਰਦਾਸ ਕਰਵਾਈ, ਜਿਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਨੀ ਸੌ ਵੀਹ ਵਿੱਚ ਆਪ ਪੰਜਾਬੀ ਦੈਨਿਕ ਅਖਬਾਰ ਦੇ ਸਹਾਇਕ ਸੰਪਾਦਕ ਨਿਯੁਕਤ ਹੋਏ। ਇਹ ਸਮਾਚਾਰ ਪੱਤਰ ਕੱਟੜ ਸਰਕਾਰ ਵਿਰੋਧੀ ਸੀ। ਹੀਰਾ ਸਿੰਘ ਨੂੰ ਇਸ ਦਾ ਸੰਪਾਦਕ ਹੋਣ ਦੇ ਨਾਤੇ ਕਈ ਵਾਰ ਜੇਲ੍ਹ ਵੀ ਜਾਣਾ ਪਿਆ। ਫਿਰ ਆਪ ਨੇ ਮਾਸਿਕ ਪੰਜਾਬੀ ਪੱਤਰ ਫੁਲਵਾੜੀ ਦਾ ਆਰੰਭ ਕੀਤਾ, ਜੋ ਪੰਜਾਬੀ ਸਾਹਿਤ ਦੀ ਪ੍ਰਗਤੀਸ਼ੀਲ ਲਹਿਰ ਨੂੰ ਵਿਕਸਿਤ ਕਰਨ ਵਿੱਚ ਇੱਕ ਮੀਲ ਪੱਥਰ ਬਣ ਨਿੱਬੜਿਆ। ਫੁਲਵਾੜੀ ਉੱਨੀ ਸੌ ਤੀਹ ਤੱਕ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਰਿਹਾ ਅਤੇ ਬਾਅਦ ਵਿੱਚ ਉੱਨੀ ਸੌ ਬਿਆਲੀ ਵਿੱਚ ਹੀਰਾ ਸਿੰਘ ਦਰਦ ਨੂੰ ਭਾਰਤ ਛੱਡੋ ਅੰਦੋਲਨ ਵਿੱਚ ਗ੍ਰਿਫਤਾਰ ਕਰਨ ਕਰਕੇ ਇਹ ਲਾਹੌਰ ਤੋਂ ਪ੍ਰਕਾਸ਼ਿਤ ਹੁੰਦਾ ਸੀ। ਹੀਰਾ ਸਿੰਘ ਨੇ ਸਿੱਖ ਲੀਗ ਦੇ ਸਕੱਤਰ ਵਜੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਇੱਕ ਮੈਂਬਰ ਵਜੋਂ ਸੇਵਾ ਕੀਤੀ। ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅਤੇ ਸਰਵ ਹਿੰਦ ਕਾਂਗਰਸ ਕਮੇਟੀ ਦੇ ਮੈਂਬਰ ਵੀ ਸਨ। ਉੱਨੀ ਸੌ ਸੰਤਾਲੀ ਵਿੱਚ ਵੰਡ ਦੇ ਬਾਅਦ ਉਹ ਜਲੰਧਰ ਵਿੱਚ ਵਸ ਗਏ ਅਤੇ ਫੁਲਵਾੜੀ ਨੂੰ ਫਿਰ ਤੋਂ ਸ਼ੁਰੂ ਕਰ ਲਿਆ। ਪੁਸਤਕਾਂ ਜਾਂ ਕਾਵਿ ਸੰਗ੍ਰਹਿ: ਪਹਿਲੀ ਪੁਸਤਕ ਦਰਦ ਸੁਨੇਹੇ ਉੱਨੀ ਸੌ ਉੱਨੀ ਵਿੱਚ, ਕਿਸਾਨ ਦੀਆਂ ਆਹੀਂ ਉੱਨੀ ਸੌ ਇਕਿਆਲੀ ਵਿੱਚ, ਹੋਰ ਅਗੇਰੇ ਉੱਨੀ ਸੌ ਪੰਜਾਹ ਵਿੱਚ।
ਚਿੱਤਰਾਵਲੀ ਚੋਣਵੇਂ ਦਰਦ ਸੁਨੇਹੇ ਉੱਨੀ ਸੌ ਚੁਰੰਜਾ ਵਿੱਚ। ਦਰਦ ਸੁਨੇਹੇ ਹੀਰਾ ਸਿੰਘ ਦਰਦ ਨੇ ਇਹ ਪੁਸਤਕ ਉੱਨੀ ਸੌ ਉੱਨੀ ਵਿੱਚ ਛਪਵਾਈ। ਇਸ ਪੁਸਤਕ ਦੇ ਤਿੰਨ ਭਾਗ ਹਨ। ਦੂਜੇ ਭਾਗ ਨੂੰ ਅੱਗੋਂ ਚਾਰ ਭਾਗਾਂ ਵਿੱਚ ਵੰਡਿਆ ਹੈ। ਪਹਿਲਾ ਭਾਗ ਸੁੱਤੀ ਕੌਮ ਨੂੰ ਹਲੂਣੇ, ਇਸ ਦੇ ਅੰਤਰਗਤ ਕੁੱਲ ਪੰਦਰਾਂ ਕਵਿਤਾਵਾਂ ਹਨ। ਪਿਆਰੇ ਗੁਰਧਾਮ, ਇਸ ਦੇ ਅੰਤਰਗਤ ਸੱਤ ਕਵਿਤਾਵਾਂ ਸ਼ਾਮਿਲ ਹਨ। ਇਹ ਕਵਿਤਾਵਾਂ ਅੰਗਰੇਜ਼ ਸਰਕਾਰ ਵੱਲੋਂ ਸਿੱਖਾਂ ਦੇ ਗੁਰਧਾਮਾਂ ਵਿੱਚ ਦਖਲਅੰਦਾਜ਼ੀ ਦੇ ਪ੍ਰਤੀਕਰਮ ਵਜੋਂ ਲਿਖੀਆਂ ਗਈਆਂ ਹਨ। ਦੇਸ਼ ਭਗਤ ਦੀ ਵਾਓ, ਇਸ ਭਾਗ ਵਿੱਚ ਸੱਤ ਕਵਿਤਾਵਾਂ ਸ਼ਾਮਿਲ ਹਨ, ਜੋ ਦੇਸ਼ ਭਗਤਾਂ ਉੱਪਰ ਅਨੇਕਾਂ ਪ੍ਰਕਾਰ ਦੇ ਜ਼ੁਲਮਾਂ ਦੇ ਪ੍ਰਤੀਕਰਮ ਵਜੋਂ ਲਿਖੀਆਂ ਗਈਆਂ। ਫੁਟਕਲ ਕਵਿਤਾਵਾਂ, ਇਸ ਵਿੱਚ ਕੁੱਲ ਤੇਰਾਂ ਕਵਿਤਾਵਾਂ ਹਨ। ਸੰਨ ਉੱਨੀ ਸੌ ਬਾਈ ਵਿੱਚ ਦਰਦ ਸੁਨੇਹੇ ਦੇ ਦੋਨੋਂ ਭਾਗ ਇਕੱਠੇ ਕਰਕੇ ਛਾਪੇ, ਜਿਸ ਦੀ ਭੂਮਿਕਾ ਪ੍ਰਿੰਸੀਪਲ ਤੇਜਾ ਸਿੰਘ ਨੇ ਲਿਖੀ। ਮਗਰੋਂ ਉੱਨੀ ਸੌ ਚੌਵੀ ਵਿੱਚ ਦਰਦ ਸੁਨੇਹੇ ਦਾ ਤੀਜਾ ਭਾਗ ਛਪਵਾਇਆ, ਜਿਸ ਵਿੱਚ ਕੁੱਲ ਅਠਾਈ ਕਵਿਤਾਵਾਂ ਹਨ। ਕਿਸਾਨਾਂ ਦੀਆਂ ਆਹੀਂ, ਇਹ ਪੁਸਤਕ ਉੱਨੀ ਸੌ ਇਕਿਆਲੀ ਵਿੱਚ ਛਪਵਾਈ ਗਈ, ਜਿਸ ਵਿੱਚ ਕੁਝ ਕਵਿਤਾਵਾਂ ਤੇ ਗੀਤਾਂ ਤੋਂ ਇਲਾਵਾ ਪੰਜ ਕਹਾਣੀਆਂ ਵੀ ਦਰਜ ਹਨ। ਇਸ ਸੰਗ੍ਰਹਿ ਦੀਆਂ ਕਵਿਤਾਵਾਂ ਵਿੱਚ ਦਰਦ ਨੇ ਦੇਸ਼ ਦੀ ਗਰੀਬੀ, ਕਿਸਾਨ ਦੇ ਦੁੱਖਾਂ ਨੂੰ ਬਹੁਤ ਹੀ ਕਲਾਮਈ ਢੰਗ ਨਾਲ ਬਿਆਨ ਕੀਤਾ ਹੈ। ਹੋਰ ਅਗੇਰੇ, ਇਹ ਪੁਸਤਕ ਉੱਨੀ ਸੌ ਪੰਜਾਹ ਵਿੱਚ ਆਈ, ਜਿਸ ਦੇ ਤਿੰਨ ਭਾਗ ਹਨ। ਭਾਗ ਪਹਿਲੇ ਵਿੱਚ ਉੱਨੀ ਸੌ ਬਿਆਲੀ ਤੋਂ ਉੱਨੀ ਸੌ ਪੰਜਾਹ ਦੀਆਂ ਕਵਿਤਾਵਾਂ ਦਰਜ ਹਨ। ਕੁਝ ਪਿਛਲੀਆਂ ਯਾਦਾਂ ਦੇ ਸਿਰਲੇਖ ਹੇਠ ਉੱਨੀ ਸੌ ਤੀਹ ਤੋਂ ਉੱਨੀ ਸੌ ਬਿਆਲੀ ਤੱਕ ਦੀਆਂ ਕਵਿਤਾਵਾਂ, ਹੋਰ ਅਗੇਰੇ ਸਿਰਲੇਖ ਹੇਠ ਅਤੇ ਯੋਲ ਕੈਂਪ ਜੇਲ੍ਹ ਉੱਨੀ ਸੌ ਉਣੰਜਾ ਦੇ ਸਿਰਲੇਖ ਹੇਠ ਇੱਕ ਲੰਬੀ ਕਵਿਤਾ। ਇਸ ਤੋਂ ਬਿਨਾਂ ਹੋਣੀ ਦੀ ਲਲਕਾਰ ਨਾਂ ਦੀ ਕਵਿਤਾ ਦੇ ਨਾਲ ਰੁਬਾਈਆਂ ਦੇ ਸਿਰਲੇਖ ਹੇਠ ਚਾਰ ਅਤੇ ਸੋਨ ਸੁਰਾਹੀ ਦੇ ਸਿਰਲੇਖ ਹੇਠ ਪੰਦਰਾਂ ਰੁਬਾਈਆਂ ਅੰਕਿਤ ਕੀਤੀਆਂ। ਚੋਣਵੇਂ ਦਰਦ ਸੁਨੇਹੇ ਚੋਣਵੇਂ ਦਰਦ ਸੁਨੇਹੇ ਪ੍ਰਕਾਸ਼ਿਤ ਪੁਸਤਕਾਂ ਦੀ ਲੜੀ ਵਿੱਚ ਅੰਤਿਮ ਰਚਨਾ ਹੈ। ਇਸ ਨੂੰ ਵੀ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਆਜ਼ਾਦੀ ਦਾ ਗੀਤ, ਇਹ ਆਕਾਰ ਵਜੋਂ ਛੋਟੀ ਜਿਹੀ ਪੁਸਤਕ ਹੈ। ਇਸ ਵਿੱਚ ਹੀਰਾ ਸਿੰਘ ਦਰਦ ਤੋਂ ਇਲਾਵਾ ਹੋਰ ਕਵੀਆਂ ਦੀਆਂ ਰਚਨਾਵਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਵਿਸ਼ੇ ਪੱਖੋਂ ਵੰਡ: ਦਰਦ ਦੀਆਂ ਕਵਿਤਾਵਾਂ ਨੂੰ ਵਿਸ਼ੇ ਪੱਖੋਂ ਪੰਜ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਦੂਜੇ ਦੌਰ ਦੀ ਕਵਿਤਾ ਵਿੱਚ ਸਿੱਖੀ ਜਜ਼ਬਾਤਾਂ ਦੀ ਪ੍ਰਧਾਨਤਾ ਹੈ। ਤੀਜੇ ਚੌਥੇ ਦੌਰ ਦੀ ਕਵਿਤਾ ਵਿੱਚ ਅੰਗਰੇਜ਼ੀ ਸਾਮਰਾਜ ਪ੍ਰਤੀ ਨਫ਼ਰਤ ਅਤੇ ਆਜ਼ਾਦੀ ਪ੍ਰਾਪਤੀ ਦੀ ਤੜਫ ਦੀ ਭਾਵਨਾ ਹੈ। ਪੰਜਵੇਂ ਦੌਰ ਦੀ ਕਵਿਤਾ ਉਹ ਅਖੌਤੀ ਆਜ਼ਾਦੀ ਤੋਂ ਨਿਰਾਸ਼ ਹੋ ਕੇ ਆਰਥਿਕ ਕਾਣੀ ਵੰਡ ਨੂੰ ਦੂਰ ਕਰਨ ਲਈ ਇਨਕਲਾਬ ਲਈ ਜੂਝਦਾ ਹੈ।
ਹੀਰਾ ਸਿੰਘ ਦਰਦ ਦੀਆਂ ਕੁਝ ਕਵਿਤਾਵਾਂ ਤੇ ਉਹਨਾਂ ਦੇ ਵਿਸ਼ੇ। ਹਾਏ ਪਾਣੀ, ਇਸ ਵਿੱਚ ਅਛੂਤਾਂ ਉੱਪਰ ਹੁੰਦੇ ਜ਼ੁਲਮਾਂ ਦਾ ਵਰਣਨ ਕੀਤਾ ਹੈ। ਤੈਂ ਕੀ ਦਰਦ ਨਾ ਆਇਆ, ਪੰਦਰਾਂ ਅਕਤੂਬਰ ਉੱਨੀ ਸੌ ਨੂੰ ਇਹ ਕਵਿਤਾ ਲਿਖੀ ਗਈ। ਇਸ ਵਿੱਚ ਕਵੀ ਨੇ ਗੁਰੂ ਨਾਨਕ ਦੇਵ ਜੀ ਦੇ ਉਪਕਾਰਾਂ ਦਾ ਜ਼ਿਕਰ ਕਰਦਿਆਂ ਬਾਬਰ ਦੇ ਹੱਲੇ ਨਾਲ ਹੋਈ ਤਬਾਹੀ ਦਾ ਚਿੱਤਰ ਪੇਸ਼ ਕੀਤਾ ਹੈ। ਕਹਾਣੀ ਸੰਗ੍ਰਹਿ ਪਹਿਲਾ ਪੰਜਾਬੀ ਸੱਧਰਾਂ, ਦੂਸਰੇ ਨੰਬਰ ਤੇ ਕਿਸਾਨਾਂ ਦੀਆਂ ਕਿਸਾਨ ਦੀਆਂ ਆਹੇ। ਇਸ ਵਿੱਚ ਗੀਤ, ਕਵਿਤਾਵਾਂ ਤੇ ਕਹਾਣੀਆਂ ਸਾਰੀਆਂ ਵਿਧਾਵਾਂ ਸ਼ਾਮਿਲ ਹਨ। ਤੀਸਰਾ ਨੰਬਰ ਹੈ ਆਸ ਦੀ ਤੰਦ। ਜੀਵਨੀਆਂ ਅਤੇ ਸਫ਼ਰਨਾਮੇ। ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ ਉੱਨੀ ਸੌ ਅਠਵੰਜਾ ਵਿੱਚ, ਪੰਥ ਧਰਮ ਤੇ ਰਾਜਨੀਤੀ ਉੱਨੀ ਸੌ ਪੰਜਾਹ ਵਿੱਚ, ਭਾਰਤ ਦੇ ਬੰਦੀ ਛੋੜ, ਨਵੀਨ ਭਾਰਤ ਦੇ ਰਾਜਸੀ ਆਗੂ, ਇਹ ਜੀਵਨੀਆਂ ਹੈ ਜੋ ਕਿ ਉੱਨੀ ਸੌ ਬਵੰਜਾ ਵਿੱਚ ਆਈ। ਗਾਂਧੀ ਜੀ ਦੀਆਂ ਸਮ੍ਰਿਤੀਆਂ, ਮੇਰੀਆਂ ਕੁਝ ਇਤਿਹਾਸਿਕ ਯਾਦਾਂ ਉੱਨੀ ਸੌ ਪਚਵੰਜਾ ਵਿੱਚ। ਦੇਹਾਂਤ, ਲੰਬੀ ਬਿਮਾਰੀ ਤੋਂ ਬਾਅਦ ਬਾਈ ਜੂਨ ਉੱਨੀ ਸੌ ਪੈਂਹਠ ਵਿੱਚ ਜਲੰਧਰ ਵਿਖੇ ਉਹਨਾਂ ਦਾ ਦੇਹਾਂਤ ਹੋ ਗਿਆ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ Please like, share ਤੇ subscribe ਜ਼ਰੂਰ ਕਰਨਾ।